ਨਕੋਦਰ ਦੀ ਨਵੀਂ ਦਾਣਾ ਮੰਡੀ ਵਿੱਚ ਅੱਜ ਨਵੇਂ ਬਣੇ ਸਰਪੰਚਾਂ ਅਤੇ ਪੰਚਾਂ ਨੂੰ ਸਹੁੰ ਚੁਕਾਈ ਗਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ o.p. ਸੋਨੀ ਪਹੁੰਚੇ। ਉਹਨਾਂ ਨੇ ਨਵੇਂ ਬਣੇ ਸਰਪੰਚਾਂ ਅਤੇ ਪੰਚਾਂ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਆਪਣੇ ਪਿੰਡ ਵਿੱਚ ਵੱਧ ਚੜ੍ਹ ਕੇ ਵਿਕਾਸ ਕਰਨ, ਪੰਜਾਬ ਸਰਕਾਰ ਹਰ ਪਿੰਡ ਨੂੰ ਗ੍ਰਾਂਟਾਂ ਦੇਵੇਗੀ, ਜਿਸ ਨਾਲ ਹਰ ਪਿੰਡ ਦਾ ਵਿਕਾਸ ਹੋਏਗਾ। ਸਿੱਖਿਆ ਮੰਤਰੀ o.p. ਸੋਨੀ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ, ਜੋ ਵੀ ਟੀਚਰ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਹੋਏਗਾ, ਉਸ ਨੂੰ ਸਸਪੈਂਡ ਕਰ ਦਿੱਤਾ ਜਾਏਗਾ। ਇਸ ਪ੍ਰੋਗਰਾਮ
ਅੱਜ ਅਸੀਂ ਜਲੰਧਰ ਡਿਸਟ੍ਰਿਕਟ ਦੇ ਜਿੰਨੇ ਵੀ ਸਾਡੇ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਨਵੇਂ ਇਲੈਕਸ਼ਨ ਜਿੱਤ ਕੇ ਆਏ, ਉਹਨਾਂ ਨੂੰ ਅੱਜ ਸਹੁੰ ਚੁਕਾਈ ਹੈ।
ਤੇ ਸਰ, ਜਿੱਦਾਂ ਹੁਣ ਵਰਦੀਆਂ ਸੈਂਟਰਲਾਈਜ਼ ਕਰਤਾ ਗਿਆ ਟੈਂਡਰ, ਇਸ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਗੱਲ ਆ, ਅਸੀਂ ਪਹਿਲਾਂ ਪ੍ਰਿੰਸੀਪਲਾਂ ਦੇ ਅਕਾਊਂਟ 'ਚ ਜਿਹੜੇ ਆ ਵਰਦੀਆਂ ਦੇ ਪੈਸੇ ਜਿਹੜੇ ਸੀ ਉਹ ਭੇਜਤੇ ਸੀ। ਉੱਥੋਂ ਤੁਸੀਂ ਵੇਖੋ, ਤੁਹਾਡੇ ਮੀਡੀਆ ਦੇ ਥਰੂ ਸਾਨੂੰ ਸ਼ਿਕਾਇਤਾਂ ਆਈਆਂ ਕਿ ਕੋਈ ਪ੍ਰਿੰਸੀਪਲ ਜਿਹੜੇ ਬਾਹਰੋਂ 450 ਦੀ ਵਰਦੀ ਵੀ ਲੈ ਰਹੇ ਨੇ ਤੇ ਬੱਚਿਆਂ ਨੂੰ ਕੋਲੋਂ ਪੈਸੇ ਵੀ ਲੈ ਰਹੇ ਨੇ। ਉਹ ਫਿਰ ਜਦੋਂ ਮੀਡੀਆ ਥਰੂ ਸਾਨੂੰ ਪਤਾ ਲੱਗਾ, ਸਾਨੂੰ ਇੱਕ ਦੋ ਕੰਪਲੇਂਟਾਂ ਆਈਆਂ, ਉਹ ਸਾਰਾ ਸਿਸਟਮ ਬੰਦ ਕਰਨਾ ਪਿਆ, ਕਿਉਂਕਿ 600 ਰੁਪਈਆ ਦੇ ਅੱਗੇ ਅਸੀਂ ਵਰਦੀ ਦਾ ਦੇਣਾ, ਤੇ ਜੇ ਉਹਨਾਂ 'ਚੋਂ ਵੀ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹਾ ਕੰਮ ਗੜਬੜ ਹੋ ਜਾਏ ਤੇ ਫਿਰ ਬੱਚਿਆਂ ਨੂੰ ਤੇ ਉਹ ਚੀਜ਼ ਮਿਲੇਗੀ ਜਿਹੜੀ ਫਿਰ ਇੱਕ ਧੋ ਤੋਂ ਬਾਅਦ ਚੱਲੇ ਨਾ। ਇਸ ਕਰਕੇ ਥੋੜ੍ਹਾ ਲੇਟ ਹੋ ਗਿਆ। ਹੁਣ ਵਰਦੀਆਂ ਅਸੀਂ ਕਿਸੇ ਵੱਡੀ ਏਜੰਸੀ ਨੂੰ ਇੱਕ ਨੂੰ ਦਿਆਂਗੇ, ਜਿਹੜਾ ਬੱਚਿਆਂ ਨੂੰ ਚੰਗੀ ਵਰਦੀ ਜਿਹੜੀ ਆ ਅਸੀਂ ਦੇ ਸਕੀਏ। ਲੇਟ ਤੇ ਜ਼ਰੂਰ ਥੋੜ੍ਹਾ ਅਸੀਂ ਹੋ ਗਏ ਹਾਂ, ਕਿਉਂਕਿ ਇਹਦਾ ਪ੍ਰੋਸੈਸ ਕਰਨਾ, ਕਈ ਅਸੀਂ ਸਕੀਮਾਂ ਸੋਚੀਆਂ ਸੀ। ਪਹਿਲਾਂ ਅਸੀਂ ਬੱਚਿਆਂ ਦੇ ਪੇਰੈਂਟਸ ਅਕਾਊਂਟ 'ਚ ਪੈਸੇ ਭੇਜ ਰਹੇ ਸੀ, ਫਿਰ ਉਹਨਾਂ ਸਾਨੂੰ ਕਿਹਾ ਕਈਆਂ ਨੇ ਵੀ ਨਾ ਭੇਜੋ। ਕਈ ਪੇਰੈਂਟਸ ਜਿਨ੍ਹਾਂ ਕੋਲੋਂ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਹੈ, ਕੋਈ ਕਮਜ਼ੋਰੀ ਕਈ ਵਾਰ ਆ ਜਾਂਦੀ ਹੈ, ਐਸਸੀ ਲੋਕ ਨੇ, ਜਨਰਲ ਲੋਕ ਨੇ, ਤੁਹਾਨੂੰ ਪਤਾ ਵੀ ਸਾਰੇ ਏਡੇ ਏਡੇ ਅਮੀਰ ਬੱਚੇ ਨਹੀਂ ਸਾਡੇ ਕੋਲ, ਪੇਰੈਂਟਸ ਨੂੰ ਉਹ ਪੈਸੇ ਜਿਹੜੇ ਨੇ ਕਿਤੇ ਹੋਰ ਯੂਜ਼ ਕਰ ਲੈਣਗੇ, ਇਹ ਵੀ ਨਾ ਕਰੋ। ਫਿਰ ਉਹ ਵੀ ਸਿਸਟਮ ਬਦਲਣਾ ਪਿਆ। ਤਿੰਨ ਚਾਰ ਸਿਸਟਮ ਜਿਹੜੇ ਬਦਲਣੇ ਪਏ ਨੇ। ਹੁਣ ਪਹਿਲੇ ਵਾਲਾ ਸਿਸਟਮ ਨਹੀਂ ਕਿ ਜੋ ਆਇਆ ਹੇਠਾਂ ਭੇਜ ਦਿਓ ਤੇ ਸਾਰਾ ਕੁਝ ਮਿਲੇ ਨਾ ਮਿਲੇ, ਖੁਰਦ ਹੋ ਜੇ ਜੋ ਮਰਜ਼ੀ, ਉਹ ਮੈਂ ਕੰਮ ਕਰਨ ਨਹੀਂ ਦਿੰਦਾ। ਮੈਂ ਜਿਹੜਾ ਵੀ ਕੰਮ ਕਰਾਂਗਾ ਉਹ ਠੀਕ ਕਰੂੰਗਾ, ਓਨਾ ਚਿਰ ਕੰਮ ਗਲਤ ਮੈਂ ਹੋਣ ਨਹੀਂ ਦਊਂਗਾ ਆਪਣੇ ਡਿਪਾਰਟਮੈਂਟ।
ਸਰ।
ਜੇ ਮਾਫੀ ਦੀ ਗੱਲ ਕਰਦੇ ਹੋ, ਜਿਹੜਾ ਤੁਹਾਡਾ ਬ੍ਰਾਂਡ ਐਂਬੈਸਡਰ ਕਿਸਾਨ ਬੁੱਧ ਸਿੰਘ ਹੈ, ਉਹਨੂੰ ਇੱਕ ਸਮਾਜ ਸੇਵੀ ਨੇ ਉਹਦਾ ਕਰਜ਼ਾ ਉਤਾਰਿਆ, ਉਹਨੂੰ ਤਾਂ ਅੱਜ ਤੱਕ ਕਰਜ਼ਾ ਹੀ ਨਹੀਂ ਉਤਾਰਿਆ ਜਾ ਸਕਿਆ।
ਹਾਂਜੀ, ਵੇਖੋ, ਕਿਤੇ ਮਾੜਾ ਮੋਟਾ ਹਰ ਕੰਮ 'ਚ ਕੋਈ ਤੁਸੀਂ ਕੰਮ ਕਰ ਲਓ, ਕੋਈ ਇੱਕ ਅੱਧਾ ਹੋ ਜਾਵੇ ਤੇ ਉਹਦੀ ਅਸੀਂ ਸਹੁੰ ਨਹੀਂ ਖਾਂਦੇ। ਸਾਰੇ ਕਿਸਾਨਾਂ ਦਾ ਕਰਜ਼ਾ ਜਿਹੜਾ ਸੀਐਮ ਸਾਹਿਬ ਨੇ 2 ਲੱਖ ਤੱਕ ਮਾਫ ਕੀਤਾ।
ਸਰ, ਬਟ ਉਹ ਇੱਕ ਅੱਧਾ ਨਹੀਂ, ਉਹ ਤਾਂ ਬ੍ਰਾਂਡ ਐਂਬੈਸਡਰ ਸੀਗਾ ਸਰ, ਉੱਥੋਂ ਸ਼ੁਰੂਆਤ ਹੋਈ ਸੀ।
ਗੱਲ ਆ ਜੀ, ਤੁਸੀਂ ਲੱਭ ਲੁੱਭ ਲੈਂਦੇ ਜੇ ਮੀਡੀਆ ਵਾਲੇ ਕੋਈ ਨਾ ਕੋਈ।
ਸਰ, ਇੱਕ ਸਰ ਪਿੱਛੇ ਤੁਸੀਂ ਜਲੰਧਰ ਆਏ ਸੀਗੇ ਇੱਕ ਮੀਟਿੰਗ ਕਰਨ, ਤਾਂ ਜਲੰਧਰ ਮੀਟਿੰਗ ਕਰਨ ਆਏ ਸੀਗੇ, ਡੀਓ ਸਤਨਾਮ ਸਿੰਘ ਜੀ ਨੂੰ ਸਸਪੈਂਡ ਕੀਤਾ ਸੀ ਸਰ ਉਦੋਂ ਤੁਸੀਂ, ਪਰ ਜਦ ਕਿ ਉਹ ਮੈਡੀਕਲ ਲੀਵ ਤੇ ਚੱਲ ਰਹੇ ਸੀ, ਕੋਈ ਗੈਰ
ਇਹ ਫਿਲਮ ਰਿਲੀਜ਼ ਹੋ ਰਹੀ, ਫਿਲਮ ਰਿਲੀਜ਼ ਹੋ ਰਹੀ ਜੀ, ਉਹਦਾ ਦੱਸ ਦਿਓ।
ਗੱਲ ਗੱਲ ਆ, ਵੇਖੋ ਗੱਲ ਆ, ਮੈਂ ਹਰ ਥਾਂ ਤੇ ਜਿੱਥੇ ਜਾਣਾ, ਮੈਂ ਸਕੂਲ ਵੀ ਚੈੱਕ ਕਰਨਾ।
ਹਾਜ਼ਰੀ ਦੀ
ਜਿੱਥੇ ਕੋਈ ਟੀਚਰ ਵੀ ਐਬਸੈਂਟ ਹੋਵੇ, ਮੈਂ ਉਹਨੂੰ ਸਸਪੈਂਡ ਕਰਦਾ।
ਪਰ ਸਰ ਉਹ ਮੈਡੀਕਲ
ਸੋ ਜੇ ਉਸ ਦਿਨ ਆਇਆ ਨਹੀਂ, ਵੇਖੋ ਸਾਰੇ ਅਫਸਰ ਸਮਾਨ ਉੱਥੇ ਸੀਗੇ, ਕੋਈ ਮੈਂ ਚੈੱਕ ਕਰਾ ਲਿਆ, ਕੋਈ ਮੈਂ ਚੈੱਕ ਕਰਾ ਲਿਆ, ਤੁਸੀਂ ਵੀ ਕਰ ਲਓ। ਉਸ ਦਿਨ ਜਿੱਦਣ ਸਸਪੈਂਡ ਕੀਤਾ, ਉਸ ਦਿਨ ਉਹ ਛੁੱਟੀ ਤੇ ਨਹੀਂ ਸੀ।
ਨਕੋਦਰ ਤੋਂ ਪੁਨੀਤ ਅਰੋੜਾ, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।